ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀਆਂ ਭਾਵੇਂ ਇੰਡੀਅਨ ਆਰਮੀ ਆ ਤੇ ਭਾਵੇਂ ਪਾਕਿਸਤਾਨੀ ਆਰਮੀ ਐ ਇਹ ਇਹਨਾਂ ਦਾ ਪੋਲਿਟਿਕਲ ਕੋਈ ਮੋਟਿਵ ਹੋ ਸਕਦਾ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਮੇਰਾ ਜੋ ਵਿਸ਼ਵਾਸ ਆ ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸਤਕਨ ਸਿੰਘ ਦਰਵਾਜ਼ਾ ਸਾਹਿਬ 'ਤੇ ਹਮਲਾ ਕੀਤਾ ਜਾਵੇ ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਹੈ ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿੰਨੇਆਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨਿਆਂ ਦੀਆਂ ਸ਼ਮਤਾਵਾਂ ਜਿਹੜੀਆਂ ਜਾਂ ਦਾਸਾਂ ਜੋਈਆਂ ਬੇਨਤੀਆਂ ਪੂਰੀਆਂ ਕਰਦੇ ਆ ਕਿਸੇ ਨੂੰ ਵੀ ਕੋਈ ਘਬਰਾਹਟ 1% ਵੀ ਚਿੰਤਾ ਦਾ ਵਿਸ਼ਾ ਨਹੀਂਗਾ ਸੰਗਤਾਂ ਜਿਹੜੀਆਂ ਲੱਖਾਂ ਦੀ ਤਦਾਦ ਦੇ ਵਿੱਚ ਰਜਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ ਤੇ ਨਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮਹਿਕਮਾ ਕਾ ਕਈ ਵਾਰੀ ਛੜਾਤੀ ਲੋਕ ਜਿਹੜੇ ਆ ਕਿਉਂਕਿ ਭਾਵੇਂ ਸਵੇਰ ਹੋਵੇ ਭਾਵੇਂ ਦੁਪਹਿਰ ਹੋਵੇ ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ ਤੇ ਲੱਖਾਂ ਦੀ ਤਦਾਦ ਤੇ ਸੰਗਤ ਜਿਹੜੀ ਗੁਰੂ ਨਾਨਕ ਦਾਸ ਦੇ ਦਰਤੇ ਸੱਚਖੰਡ ਸਿੰਘ ਦਰਬਾਰ ਸਾਹਿਬ ਵਿਖੇ ਮੱਥਾ ਟੇਕਦੀ ਆ। ਤੁਸੀਂ ਖਾਰਜ ਕਰਦੇ ਹੋ ਬਿਆਨ ਜੀ? ਸੇਵਾ ਦਾ ਖਾਰਜ ਕਰਦੇ ਹੋ ਇਸੇ ਤਰ੍ਹਾਂ। ਮੈਂ ਦੇਖੋ ਮੈਂ ਵਿਸ਼ਵਾਸ ਹੀ ਨਹੀਂ ਕਰਦਾ ਜੋ ਖਾਰਜ ਤਾਂ ਮੈਂ ਤਾਂ ਕਰਾਂ ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਖਲਾ ਹੁੰਦਾ ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਦਿੱਤੀ ਇਹ ਕਿਦਾਂ ਦਾ ਦਰ ਹੈਗਾ ਜਿੱਥੇ ਸਵੇਰੇ ਸ਼ਾਮ ਦੁਪਹਿਰੇ ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਤਾ ਉਸੇ ਤਰ੍ਹਾਂ ਟਿੱਕੀ ਆ ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ ਇਦਾਂ ਹੀ ਸੰਗਤ ਜਿਹੜੀ ਆ ਮਗਨ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇਗੀ ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਲੱਗਦਾ ਕਿ ਸੰਗਤ ਕੋਈ ਧੂਪਦਾ ਪੈਦਾ ਨਾ ਹੋਵੇ ਕੋਈ ਸੁਨੇਹਾ ਦੇ ਸੰਗ ਮੈਂ ਕਹੀ ਆ ਕਿ ਕਈ ਕਈ ਏਜੰਸੀਆਂ ਹੁੰਦੀਆਂ ਕਿਸ ਦੀ ਕੋ ਦੀ ਕੀ ਸੋਚਿਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ ਪਰ ਮੈਂ ਇਹ ਤੁਹਾਨੂੰ ਕਹਿਣਾ ਕਿ ਸੰਗਤ ਦੇ ਵਿੱਚ ਇੰਨਾ ਪ੍ਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰ ਆ ਇੱਕ ਪਰਸਨ ਵੀ ਤੋਖਲਾ ਨਹੀਂ ਸੰਗਤ ਦੇਖੋ ਤੁਸੀਂ ਕੱਲ ਨੂੰ ਵੀ ਦੇਖੋ ਅੱਜ ਵੀ ਦੇਖੋ ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ ਜ਼ਿੰਦਗੀ 'ਚ ਨਹੀਂ ਕਦੀ ਕਿ ਮੈਂ ਕੋਈ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆ ਦੇ ਸਾਹਮਣੇ ਇਹ ਜਿੰਦੇ ਕੋਈ ਤੁਹਾਨੂੰ ਨਜ਼ਰ ਆਇਆ ਨਹੀਂ ਕੋਈ ਇਦਾਂ ਦਾ ਕਾਦ ਨਹੀਂ ਨਗਾ ਕੋਈ ਇਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦੀ ਗੱਲ ਸੋਚ ਸਕੇ ਪਰ ਇਹ ਆ ਕਿ ਗੁਰੂ ਮਹਾਰਾਜ ਮਿਹਰ ਕਰੇ ਇਦਾਂ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਉਹਨਾਂ ਨੂੰ ਪੁੱਛੋ ਸਿਹਾਲ ਮੈਨੂੰ ਸਭ ਤੋਂ ਬਹੁਤ ਬਹੁਤ ਧੰਨਵਾਦ ਇੱਕ ਇਤਿਹਾਸ ਨੂੰ ਤੋੜ ਦਿੱਤਾ ਸਿੰਘ ਰਾਮ ਗੜੀਆ ਹੋਰਾਂ ਦਾ ਇਤਿਹਾਸ ਜਿਹੜਾ ਤੋੜ ਦੋੜ ਤੋਂ ਉਹਨਾਂ ਨੇ ਵੀ ਆਰਵਾਜ ਦੀ ਮੰਗ ਕਰਦੇ ਦੇਖੋ ਉਹਨਾਂ ਦੀਆਂ ਫੋਟੋਆਂ AI ਦੇ ਨਾਲ ਜਿਹੜਾ ਜੱთა ਸਿੰਘ ਰਾਮ ਗੜੀਆ ਸਾਡੇ ਜਰਨੈਲ ਆ ਤੇ ਜਿਨ੍ਹਾਂ ਨੇ ਇਦਾਂ ਦੇ ਕਾਰਜ ਕੀਤੇ ਆ ਦਿੱਲੀ ਦੇ ਲਾਲ ਕਿਲੇ ਤੇ ਤੇ ਮੈਂ ਕਹਾਂ ਉਸ ਜਰਨੈਲ ਬਾਰੇ ਜੇ ਕੋਈ ਕਿਸੇ ਨੇ ਗੱਲ ਕਹੀ ਹੈ ਤੇ ਦੋ ਮੰਨ ਭਾਗੀ ਕੋਈ ਗੱਲ ਨਹੀਂ ਹੋ ਸਕਦੀ ਤੇ ਅਸੀਂ ਉਹਦੇ ਬਾਰੇ ਵਿਚਾਰ ਵੀ ਕਰਾਂਗੇ ਕਿਉਂਕਿ ਮੈਂ ਆਪਤੀ ਜੀ ਤੋਂ ਗੱਲ ਸੁਣੀ ਹੈ ਵਿਚਾਰ ਕਰਕੇ ਉਹਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ